ਤਸਵੀਰਾਂ ਡੇਰਾਬੱਸੀ ਦੀਆਂ ਨੇ ਤੇ ਕਹਾਣੀ ਕਹਿ ਸਕਦੇ ਹਾਂ ਕਿ ਹਰ ਇੱਕ ਉਸ ਬੰਦੇ ਦੇ ਨਾਲ ਜੁੜੀ ਹੈ ਜਿਹੜਾ ਸਰਕਾਰੀ ਹਸਪਤਾਲ ਦੇ ਵਿੱਚ ਦਵਾਈ ਲੈਣ ਜਾਂਦਾ ਹੈ। ਇਹ ਮੈਡਮ ਨੇ ਸਿਵਲ ਸਰਜਨ ਮੋਹਾਲੀ ਡਾਕਟਰ ਸੰਗੀਤਾ ਜੈਨ, ਤੇ ਜਦੋਂ ਇਹਨਾਂ ਨੂੰ ਪਤਾ ਲੱਗਿਆ ਜਾਂ ਫਿਰ ਕਹੀਏ ਕਿ ਇਹਨਾਂ ਦੇ ਵੱਲੋਂ ਚੈਕਿੰਗ ਕੀਤੀ ਗਈ, ਰੇਡ ਕੀਤੀ ਗਈ ਡੇਰਾਬੱਸੀ ਖੇਤਰ ਦੇ ਵਿੱਚ, ਤਾਂ ਇਹ ਜਾ ਪਹੁੰਚੇ ਹਸਪਤਾਲ ਨਹੀਂ ਬਲਕਿ ਦਵਾਈਆਂ ਦੀ ਦੁਕਾਨਾਂ ਤੇ। ਇਹਨਾਂ ਨੂੰ ਮਰੀਜ਼ ਮਿਲਦੇ ਨੇ ਉੱਥੇ। ਜਦੋਂ ਇਹ ਸਰਕਾਰੀ ਹਸਪਤਾਲ ਦੀ ਪਰਚੀਆਂ ਦੇ ਚੱਕ ਕੇ ਦੇਖਦੇ ਨੇ ਕਿ ਦਵਾਈ ਤਾਂ ਉਹ ਲਿਖੀ ਹੈ ਜਿਹੜੀ ਬਾਹਰ ਪ੍ਰਾਈਵੇਟ ਮੈਡੀਕਲ ਸਟੋਰਾਂ ਤੋਂ ਮਿਲੂ। ਖੈਰ, ਉਹ ਵੀ ਕੋਈ ਚਿੰਤਾ ਵਾਲੀ ਵੈਸੇ ਗੱਲ ਨਹੀਂ ਹੋਣੀ ਚਾਹੀਦੀ, ਕਿਉਂਕਿ ਪੰਜਾਬ ਸਰਕਾਰ ਨੇ ਐਲਾਨ ਕਰਿਆ ਤੇ ਵਾਰੀ-ਵਾਰੀ ਮੰਤਰੀ ਵੀ ਇਹ ਗੱਲ ਕਹਿੰਦੇ ਨਜ਼ਰ ਆਉਂਦੇ ਨੇ ਕਿ ਜੇਕਰ ਦਵਾਈ ਹਸਪਤਾਲ ਦੇ ਅੰਦਰੋਂ ਨਾ ਮਿਲਦੀ ਹੋਈ, ਯਾਨੀ ਕਿ ਉਹ ਦਵਾਈ ਹਸਪਤਾਲ ਦੇ ਅੰਦਰ ਨਾ ਮੌਜੂਦ ਹੋਈ ਤੇ ਮਰੀਜ਼ ਨੂੰ ਲਿਖਣੀ ਜ਼ਰੂਰੀ ਹੋਈ, ਤਾਂ ਉਹ ਦਵਾਈ ਦੇ ਪੈਸੇ SMO ਦੇਣਗੇ। ਪਰ ਅਕਸਰ ਦੇਖਦੇ ਹਾਂ ਇਹ ਤਸਵੀਰ ਦੇਖਣ ਨੂੰ ਨਹੀਂ ਮਿਲਦੀ, ਜ਼ਿਆਦਾਤਰ ਲੋਕ ਪੈਸੇ ਆਪ ਹੀ ਦੇ ਕੇ ਜਾਂਦੇ ਨੇ ਤੇ ਨਾ ਹੀ ਸ਼ਾਇਦ ਹੁਣ ਤੱਕ ਲੋਕਾਂ ਨੂੰ ਪਤਾ ਹੋਊ। ਪਰ ਜਦੋਂ ਡਾਕਟਰ ਸੰਗੀਤਾ ਜੈਨ ਨੇ ਇਹ ਤਸਵੀਰ ਦੇਖੀ ਤਾਂ ਉਸ ਤੋਂ ਬਾਅਦ ਆਪਦੀ ਟੀਮ ਦੇ ਨਾਲ ਕੋਲੇ ਦੇ ਕਈ ਮੈਡੀਕਲ ਸਟੋਰ ਚੈੱਕ ਕਰੇ, SMO ਨੂੰ ਮੌਕੇ ਤੇ ਬੁਲਾਇਆ ਗਿਆ ਤੇ SMO ਤੋਂ ਬਕਾਇਦਾ ਇਹ ਗੱਲ ਕਹੀ ਗਈ ਕਿ ਤੁਸੀਂ ਦਵਾਈਆਂ ਵਾਲੀ ਦੁਕਾਨ ਦੇ ਉੱਤੇ ਮਰੀਜ਼ਾਂ ਦੇ ਜਿਹੜੀ ਖਰੀਦੀ ਦਵਾਈਆਂ ਨੇ ਉਹਦੇ ਪੈਸੇ ਦਿਓਗੇ, ਕਿਉਂਕਿ ਸਰਕਾਰ ਇਹਨਾਂ ਨੂੰ ਫੰਡ ਭੇਜਦੀ ਹੈ। ਹਾਲਾਂਕਿ ਬਹੁਤੇ ਸਾਰੇ ਲੋਕਾਂ ਨੂੰ ਤਾਂ ਸ਼ਾਇਦ ਇਹ ਨਹੀਂ ਪਤਾ ਹੋਣਾ ਕਿ ਪੰਜਾਬ ਸਰਕਾਰ ਦੇ ਵੱਲੋਂ ਇਸ ਤਰ੍ਹਾਂ ਦਾ ਕੋਈ ਫੰਡ, ਸਿਵਲ ਸਰਜਨ ਜਿਹੜੀ ਗੱਲ ਕਹਿ ਰਹੇ ਨੇ ਕਿ ਉਹ SMO ਨੂੰ ਭੇਜਿਆ ਜਾਂਦਾ ਹੈ ਕਿ ਜੇਕਰ ਹਸਪਤਾਲ ਦੇ ਵਿੱਚ ਕੋਈ ਦਵਾਈ ਨਹੀਂ, ਜੇਕਰ ਕੋਈ ਟੈਸਟ ਨਹੀਂ ਹੁੰਦਾ, ਜੇਕਰ ਕੋਈ ਸਕੈਨ ਨਹੀਂ ਹੁੰਦਾ, ਤਾਂ ਉਹਦੇ ਪੈਸੇ ਸਰਕਾਰ ਦੇਊਗੀ, ਯਾਨੀ ਕਿ SMO ਕੋਲ ਆਏ ਫੰਡ ਦੇ ਵਿੱਚੋਂ ਦਿੱਤੇ ਜਾਣਗੇ। ਹੁਣ ਇਹਦਾ ਕੋਈ ਹਿਸਾਬ ਨਹੀਂ ਰੱਖਣਾ ਚਾਹੁੰਦਾ ਜਾਂ ਇਸ ਝੰਜਟ ਦੇ ਵਿੱਚ ਕੋਈ ਪੈਣਾ ਨਹੀਂ ਚਾਹੁੰਦਾ, ਪਰ ਮਰੀਜ਼ਾਂ ਦੀ ਜੇਬ ਜ਼ਰੂਰ ਹੌਲੀ ਹੁੰਦੀ ਨਜ਼ਰ ਆਉਂਦੀ ਹੈ ਜਦੋਂ ਉਹਨਾਂ ਨੂੰ ਪ੍ਰਾਈਵੇਟਲੀ ਦਵਾਈਆਂ ਲੈਣੀਆਂ ਪੈਂਦੀਆਂ ਨੇ। ਇਹ ਬਜ਼ੁਰਗ ਵੀ ਦਵਾਈ ਜਦੋਂ ਲੈ ਰਹੇ ਸੀਗੇ ਤਾਂ ਇਹਨਾਂ ਦੀ ਦਵਾਈ ਪੰਜ ਸੌ ਰੁਪਏ ਦੀ ਮਿਲੀ ਸੀ, ਯਾਨੀ ਕਿ ਪੰਜ ਸੌ ਰੁਪਏ ਦੀ ਦਵਾਈ ਲਿਖੀ ਹੋਈ ਸੀ। ਪਰ ਜਦੋਂ ਮੌਕੇ ਤੇ ਹੀ SMO ਨੂੰ ਬੁਲਾਇਆ ਗਿਆ ਤਾਂ ਉਹਨਾਂ ਦੇ ਵੱਲੋਂ ਹੀ ਪੈਸੇ ਦਵਾਏ ਗਏ। SMO ਸਾਹਿਬ ਵੀ ਜਦੋਂ ਮੌਕੇ ਤੇ ਪਹੁੰਚਦੇ ਨੇ, ਦੇਖਦੇ ਨੇ ਕਿ ਸਿਵਲ ਸਰਜਨ ਦੇ ਵੱਲੋਂ ਉੱਥੇ ਮੌਕੇ ਤੇ ਦੇਖ ਇਹ ਤਸਵੀਰਾਂ ਦੇਖੀਆਂ ਗਈਆਂ ਨੇ, ਤਾਂ ਹਾਲਾਂਕਿ ਉਹਨਾਂ ਨੇ ਵੀ ਇਸ ਗੱਲ ਤੋਂ ਮਨਾਹੀ ਨਹੀਂ ਕਰੀ, ਮੁਨਕਰ ਨਹੀਂ ਹੋਏ। ਤਾਂ ਸਾਫ਼ ਪਤਾ ਲੱਗਦਾ ਕਿ ਸਰਕਾਰ ਦੇ ਵੱਲੋਂ ਪੈਸੇ ਸਕੀਮਾਂ ਦੇ ਭੇਜੇ ਜਾਂਦੇ ਨੇ। ਹੁਣ ਗੱਲ ਇਹ ਕਿ ਆਖਰ ਆਮ ਗਰੀਬ ਲੋਕ ਹੀ ਸਿਵਲ ਹਸਪਤਾਲਾਂ ਦੇ ਵਿੱਚ ਜਾਂਦੇ ਨੇ, ਅਮੀਰਾਂ ਕੋਲ ਜਾਂ ਤਾਂ ਇੰਸ਼ੋਰੈਂਸਾਂ ਹੁੰਦੀਆਂ ਨੇਗੀਆਂ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਮਹਿੰਗਾ ਇਲਾਜ ਕਰਾਉਣ ਵਾਸਤੇ, ਜਾਂ ਫਿਰ ਉਹਨਾਂ ਦੀ ਸਮਰੱਥਾ ਹੁੰਦੀ ਹੈ। ਪਰ ਜੇਕਰ ਕੋਈ ਗਰੀਬ ਬੰਦਾ ਜਾਂਦਾ ਤਾਂ ਉਹ ਵਕਤ ਦਾ ਮਾਰਿਆ ਜਾਂ ਫਿਰ ਜ਼ਰੂਰਤ ਦਾ। ਪਰ ਇਸ ਤਰ੍ਹਾਂ ਦੇ ਨਾਲ ਜਦੋਂ ਆਮ ਦਿਨਾਂ ਦੇ ਵਿੱਚ ਵੀ ਮਹਿੰਗੀਆਂ ਦਵਾਈਆਂ ਖਰੀਦਣੀਆਂ ਪੈਂਦੀਆਂ ਹੋਣ ਤਾਂ ਅਕਸਰ ਇਲਜ਼ਾਮ ਲੱਗਦੇ ਨੇ ਡਾਕਟਰਾਂ ਦੇ ਉੱਤੇ ਕਿ ਉਹ ਆਪਦੇ ਲਾਲਚ ਨੂੰ ਦੇਖਦੇ ਹੋਏ ਜਾਂ ਆਪਦੇ ਫਾਇਦੇ ਨੂੰ ਦੇਖਦੇ ਹੋਏ ਦਵਾਈਆਂ ਬਾਹਰਲੀਆਂ ਮਹਿੰਗੀਆਂ ਲਿਖ ਦਿੰਦੇ ਨੇ। ਖੈਰ, ਸਾਰੀ ਜਗ੍ਹਾ ਤੇ ਇਸ ਤਰ੍ਹਾਂ ਦਾ ਨਾਲ ਨਹੀਂ ਹੁੰਦਾ, ਕਿਉਂਕਿ ਕਈ ਵਾਰ ਮਰੀਜ਼ਾਂ ਨੂੰ ਅਜਿਹੀ ਮਹਿੰਗੀਆਂ ਦਵਾਈਆਂ ਦੀ ਜਾਂ ਫਿਰ ਬਾਹਰਲੀ ਦਵਾਈਆਂ ਦੀ ਲੋੜ ਪੈਂਦੀ ਹੈ ਜਿਸ ਦੇ ਨਾਲ ਉਹਨਾਂ ਦਾ ਇਲਾਜ ਹੋ ਸਕੇ, ਤੇ ਸਾਰੀਆਂ ਦਵਾਈਆਂ ਹਸਪਤਾਲ ਦੇ ਵਿੱਚ ਮੌਜੂਦ ਨਹੀਂ ਹੁੰਦੀਆਂ। ਪਰ ਉਹਦੇ ਵਾਸਤੇ ਹੀ ਰਸਤਾ ਸਰਕਾਰ ਨੇ ਕੱਢਿਆ ਕਿ ਦਵਾਈਆਂ ਦੇ ਪੈਸੇ ਨੇ ਜਿਹੜੇ ਇੱਕ ਫੰਡ ਦੇ ਰੂਪ ਦੇ ਵਿੱਚ ਸਰਕਾਰੀ ਹਸਪਤਾਲਾਂ ਦੇ SMO ਕੋਲ ਜਾਣਗੇ। ਬਹੁਤੇ ਲੋਕਾਂ ਨੂੰ ਜਾਣਕਾਰੀ ਦੀ ਵਾਰੀ-ਵਾਰੀ ਗੱਲ ਇਸ ਲਈ ਕਹਿ ਰਿਹਾ ਕਿ ਇਹ ਜਿਹਨੂੰ ਨਹੀਂ ਪਤਾ ਉਹਨੂੰ ਜ਼ਰੂਰ ਦੱਸੋ, ਤਾਂ ਕਿ ਜੇਕਰ ਬਾਕੀ ਜਗ੍ਹਾ ਦੇ ਉੱਤੇ ਲੋਕ ਵੀ ਅਵੇਅਰ ਹੋਣਗੇ ਤਾਂ SMO ਨੂੰ ਵੀ ਆਖਰਕਾਰ ਫਿਰ ਇਹ ਦਵਾਈਆਂ ਉਹਨਾਂ ਨੂੰ ਮੁਫਤ ਦੇ ਵਿੱਚ ਦਵਾਉਣੀਆਂ ਪੈਣਗੀਆਂ।
ਆਮ ਹੀ ਦੇਖਿਆ ਹੋਣਾ, ਸਿਵਲ ਹਸਪਤਾਲਾਂ ਦੇ ਅੰਦਰ ਵੀ ਕਈ ਵਾਰ ਤੇ ਏਜੰਟ ਫਿਰਦੇ ਤੁਹਾਨੂੰ ਦਵਾਈਆਂ ਵਾਲੀ ਦੁਕਾਨਾਂ ਦੇ ਦਿਖ ਜਾਣਗੇ। ਜੋ ਦੂਜੇ ਪਾਸੇ ਦੇਖੀਏ ਤਾਂ ਜਦੋਂ ਬਾਹਰ ਵੀ ਉਹ ਜਾਂਦੇ ਹੋ ਤੁਸੀਂ ਦਵਾਈਆਂ ਲੈਣ, ਤਾਂ ਬਹੁਤ ਦੁਕਾਨਾਂ ਦੇ ਉੱਤੋਂ ਦਵਾਈਆਂ ਨੇ ਜਿਹੜੀਆਂ ਉਹ ਮੁੱਲ ਲੈਣੀਆਂ ਪੈਂਦੀਆਂ ਨੇ। ਪਰ ਸਿਵਲ ਸਰਜਨ ਦੀ ਕਹਿ ਸਕਦੇ ਹਾਂਗੇ ਕਿ ਇਹ ਹਿੰਮਤ ਕਿ ਜਿਨ੍ਹਾਂ ਨੇ ਇਹ ਸਟੈਪ ਚੱਕਿਆ। ਆਮ ਤੌਰ ਦੇ ਉੱਤੇ ਸਰਕਾਰੀ ਸੀਨੀਅਰ ਅਧਿਕਾਰੀ ਵੀ ਅਜਿਹੀਆਂ ਚੀਜ਼ਾਂ ਤੋਂ ਆਪਦੇ ਆਪ ਨੂੰ ਦੂਰ ਰੱਖਦੇ ਨੇ, ਕਿਉਂਕਿ ਉਹਨਾਂ ਦਾ ਸਮਾਂ ਵਿਅਸਤ ਬਹੁਤ ਹੁੰਦੇ ਨੇ, ਸਮਾਂ ਥੋੜ੍ਹਾ ਹੁੰਦਾ। ਇਹ ਅਕਸਰ ਉਹ ਗੱਲ ਕਹਿੰਦੇ ਨਜ਼ਰ ਪੈਂਦੇ ਨੇ। ਪਰ ਜੇਕਰ ਕੋਈ ਹਰ ਕੋਈ ਅਧਿਕਾਰੀ ਜਿਸ ਤਰ੍ਹਾਂ ਦੇ ਨਾਲ ਡਿਊਟੀ ਨਿਭਾਉਣੀ ਸ਼ੁਰੂ ਕਰ ਦੇ ਤਾਂ ਲੋਕਾਂ ਦਾ ਭਲਾ ਹੋ ਜੂ, ਸਰਕਾਰ ਦੇ ਵੱਲੋਂ ਕੀਤਾ ਉਦਮ ਕਿਨਾਰੇ ਲੱਗਦਾ ਦਿਖੂਗਾ। ਅਤੇ ਨਾਲ ਇਹ ਵੀ ਹੈ ਕਿ ਜਿਹੜੇ ਇਹ ਅਧਿਕਾਰੀ ਨਹੀਂ ਇਸ ਤਰ੍ਹਾਂ ਦੀ ਹਿੰਮਤ ਕਰਨਾ ਚਾਹੁੰਦੇ, ਤਾਂ ਨਿਚਲੇ ਅਧਿਕਾਰੀ ਵੀ ਇਹ ਗੱਲ ਸੋਚਣਗੇ ਕਿ ਉਹਨਾਂ ਦੇ ਸੀਨੀਅਰ ਅਧਿਕਾਰੀ ਕਦੇ ਵੀ ਆ ਕੇ ਚੈੱਕ ਕਰ ਸਕਦੇ ਨੇ, ਜਿਵੇਂ ਕਿ ਆਹ ਤਸਵੀਰ ਦੇ ਵਿੱਚ ਹੋ ਰਿਹਾ ਹੈ।